ਰੇਤ ਮਾਫੀਆ ਰੇਤ ਮਾਫੀਆ
ਮੁਰਦਾਬਾਦ। ਮੁਰਦਾਬਾਦ। ਐਸਐਸਪੀ ਅੰਮ੍ਰਿਤਸਰ ਮੁਰਦਾਬਾਦ। ਡੀਸੀ ਅੰਮ੍ਰਿਤਸਰ ਮੁਰਦਾਬਾਦ। ਐਸਐਸਪੀ ਅੰਮ੍ਰਿਤਸਰ ਮੁਰਦਾਬਾਦ। ਰੇਤ ਮਾਫੀਆ ਮੁਰਦਾਬਾਦ। ਰੇਤ ਮਾਫੀਆ ਮੁਰਦਾਬਾਦ।
ਮਜ਼ਦੂਰਾਂ ਦਾ ਰੁਜ਼ਗਾਰ ਬੰਦ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਮਜ਼ਦੂਰਾਂ ਦੇ, ਕਿਸਾਨਾਂ, ਗਰੀਬ ਕਿਸਾਨਾਂ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਰੁੜੀਆਂ, ਉਹਨਾਂ ਨੂੰ ਹੱਕ ਦਵਾ ਕੇ ਰਹਾਂਗੇ। ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਜੇ ਕੋਈ ਮੁਆਵਜ਼ਾ ਮਿਲ ਜਾਏ, ਦਵਾ ਕੇ ਰਹਾਂਗੇ। ਬਿਲਕੁਲ ਰੁਜ਼ਗਾਰ ਬੰਦ ਨਹੀਂ ਹੋਣ ਦਿਆਂਗੇ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮਸਲਾ ਜੀ, ਜਦੋਂ ਦਾ ਦਰਿਆ ਇਹ ਦੇਸ਼ ਆਜ਼ਾਦ ਹੋਇਆ ਨਾ, ਅਸੀਂ ਪਹਿਲੀ ਵਾਰੀ ਸੁੱਕੇ ਪੈਰ ਲੱਗੇ ਆਂ ਲੰਘਣ।
ਜੀ, ਜੀ। ਜੀ।
ਸਾਡੇ ਪੁਲ ਨੂੰ ਹੁਣ ਇਹ ਲਾਗੇ ਆਣ ਕੇ ਤੇ ਟਿੱਪਰਾਂ ਵਾਲੇ ਰੇਤ ਡਹਿ ਪਏ ਆ ਕੱਢਣ, ਸਾਡੇ ਪੁਲ ਨੂੰ ਬਹੁਤ ਖਤਰਾ ਵਾ। ਅਸੀਂ ਆਹੁੰਦੇ ਹਾਂ ਵੀ ਇਸ ਤਰ੍ਹਾਂ ਇਹਦੇ ਹੋਰ ਵੀ 8-10 ਪਿੰਡ ਨੇ, ਉਹਨਾਂ ਦੀ ਆਵਾਜਾਈ ਬੰਦ ਹੋਣ ਦਾ ਸਾਨੂੰ ਡਰ ਆ।
ਇਹ ਕਦੋਂ ਦਾ ਰੇਤੇ ਦਾ ਕੰਮ ਸ਼ੁਰੂ ਹੋਇਆ?
ਇਹ ਮਹੀਨਾ ਹੋ ਗਿਆ।
ਤੇ ਹੁਣ ਤੁਸੀਂ ਅਗਲਾ ਕੀ ਤੁਹਾਡਾ ਪ੍ਰੋਗਰਾਮ?
ਅਸੀਂ ਇਹ ਉਹ ਨਾਂ ਲੈ ਰਹੇ ਆ ਵੀ ਇਹ ਖਲਾਈ ਹੋ ਰਹੀ ਹੈ। ਖਲਾਈ ਖਲੂਈ ਕੋਈ ਨਹੀਂ ਹੋ ਰਹੀ, ਇਹ ਰੇਤ ਦੀਆਂ ਭਰ ਭਰ ਕੇ ਟਰਾਲੇ ਪਿਛਾਂਹ ਨੂੰ ਲਈ ਜਾ ਰਹੇ ਆ। ਖਲਾਈ ਕੋਈ ਨਹੀਂ ਹੋ ਰਹੀ। ਅਸੀਂ ਆਹੁੰਦੇ ਆ ਵੀ ਇਹਨੂੰ ਜੇ ਵੀ ਚਲਾਉਣਾ ਵੀ ਤੇ 1 ਕਿਲੋਮੀਟਰ, 2 ਕਿਲੋਮੀਟਰ ਪਿੱਛੇ ਲੈ ਜਾਓ।
ਕੀ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹ ਸਾਡੇ ਲਾਗੇ ਨਹੀਂ, ਖਲਾਈ ਨਾ ਹੋਵੇ ਪੁਲ ਦੇ।
ਕਿੰਨੇ ਕੁ ਟਰੱਕ ਜਿਹੜੇ ਡੇਲੀ ਜਾ ਰਹੇ ਨੇ?
ਰੋਜ਼ ਇੱਥੇ 100-150 ਟਰੱਕ ਜਾ ਰਿਹਾ।
ਇਹ ਲੱਗਦਾ ਕਿ ਯਾਨੀ ਕਿ ਖਲਾਈ ਦੇ ਬਹਾਨੇ ਜਿਹੜੀ ਮਾਈਨਿੰਗ ਹੋ ਰਹੀ ਹੈ?
ਹਾਂ, ਇਹ ਗਲਤ ਹੋ ਰਹੀ ਹੈ। ਅਸੀਂ ਉੱਚ ਅਧਿਕਾਰੀਆਂ ਦੇ, ਉਹਨਾਂ ਦੇ ਵੀ ਧਿਆਨ ਚ ਲਿਆਉਣਾ ਚਾਹੁੰਦੇ ਆ ਵੀ ਇਹ ਜਿਹੜੀ ਇੱਕ ਵਾਰ ਆ ਕੇ ਵੇਖੋ ਤਾਂ ਸਹੀ, ਇਹ ਬਣ ਕੀ ਡਿਆ ਇੱਥੇ।
11-12 ਪਿੰਡ ਅੱਗੇ ਨੇ ਰਾਵੀ ਤੋਂ।
ਜੀ, ਜੀ।
ਇਹ ਮਸਾਂ ਬ੍ਰਿਜ ਜਿਹੜਾ ਸਾਡਾ ਪੁਲ ਬਣਿਆ।
ਜੀ।
ਸਾਨੂੰ ਜ਼ਿਆਦਾ ਜਾਣਕਾਰੀ ਇਹ ਵੀ ਪਠਾਨਕੋਟ ਵੀ ਮੈਨਿੰਗ ਬਹੁਤ ਵੱਡੇ ਪੱਧਰ ਤੇ ਹੋਈ ਸੀ।
ਜੀ, ਜੀ।
ਤੇ ਉੱਥੇ ਵੀ ਪੁਲ ਜਿਹੜਾ ਡਿੱਗਾ ਸੀ ਤੇ ਉਦੋਂ ਸਰਕਾਰ ਦੇ ਪ੍ਰਸ਼ਾਸਨ ਨੇ ਵੀ ਰੌਲਾ ਇਹੋ ਹੀ ਪਾਇਆ ਸੀ ਵੀ ਇਹ ਪੁਲ ਜਿਹੜਾ ਆ ਮੈਨਿੰਗ ਦੀ ਵਜ੍ਹਾ ਨਾਲ ਡਿੱਗਾ। ਸਾਨੂੰ ਖਤਰਾ ਇਹ ਸਤਾਉਣ ਡਿਆ ਵੀ ਜਿਹੜੇ ਹਿਸਾਬ ਨਾਲ ਟਿੱਪਰਾਂ ਲੱਗੀਆਂ ਨੇ ਇੱਧਰ, 8-10 ਪੋਕਲੈਨਾਂ ਲੱਗੀਆਂ ਨੇ, ਰੋਜ਼ ਦੇ 100-100, 200-200 ਟਰੱਕ ਜਾ ਰਿਹਾ।
ਜੀ, ਜੀ। ਜੀ, ਜੀ।
ਇਹ ਜਿਹੜੇ ਤਰੀਕੇ ਨਾਲ ਮੈਨਿੰਗ ਹੋਣ ਡਈ ਹੈ, ਇਹ ਲੀਗਲ ਨਹੀਂ ਹੈ, ਬਿਲਕੁਲ ਨਜਾਇਜ਼ ਮੈਨਿੰਗ ਹੋਣ ਡਈ ਹੈ।
ਜੀ, ਜੀ।
ਤੇ ਕਾਨੂੰਨ ਵੀ ਇਹ ਗੱਲ ਕਹਿੰਦਾ ਹੈ ਵੀ 1 ਕਿਲੋਮੀਟਰ ਤੇ ਮੈਨਿੰਗ ਹੋ ਹੀ ਨਹੀਂ ਸਕਦੀ।
ਜੀ।
ਬ੍ਰਿਜ ਤੋਂ ਨਾ ਚੜ੍ਹਦੇ ਨਾ ਲਹਿੰਦੇ।
ਜੀ, ਜੀ।
ਤੇ ਇਹ ਕਿਲੋਮੀਟਰ ਛੱਡ ਕੇ ਤੇ 500 ਮੀਟਰ ਦੇ ਵਿੱਚ ਵੀ ਨਹੀਂ, ਅੰਦਰ ਆ।
ਜੀ, ਜੀ।
ਤੇ ਇਹ ਕਰਕੇ ਅਸੀਂ ਪ੍ਰਸ਼ਾਸਨ ਅਗਾੜੀ ਇਹੋ ਹੀ ਮੰਗ ਕਰਦੇ ਆ ਵੀ ਇਹਨੂੰ ਮੈਨਿੰਗ ਨੂੰ ਬੰਦ ਕੀਤਾ ਜਾਵੇ ਤੇ ਪੁਲ ਜਿਹੜਾ ਬਚਿਆ ਰਵੇ ਤੇ ਪਾਰਲੇ ਲੋਕਾਂ ਦੀ ਆਵਾਜਾਈ ਚੱਲਦੀ ਰਵੇ।
ਉਹਨਾਂ ਸਾਡੇ ਧਿਆਨ 'ਚ ਲਿਆਂਦਾ ਕਿ ਬਿਲਕੁਲ ਜਿਹੜਾ ਇੰਟਰਨੈਸ਼ਨਲ ਬਾਰਡਰ ਆ, ਉਹ ਤੋਂ 2 ਕਿਲੋਮੀਟਰ ਦੀ ਸਿਰਫ ਦੂਰੀ ਦੇ ਉੱਤੇ ਰਾਵੀ ਦਰਿਆ ਦੇ ਵਿੱਚੋਂ ਅੰਮ੍ਰਿਤਸਰ ਜ਼ਿਲ੍ਹੇ ਵਾਲੇ ਪਾਸਿਓਂ 6 ਵੱਡੀਆਂ ਪੋਕਲੈਨਾਂ ਤੁਸੀਂ ਉਧਰ ਵੇਖ ਸਕਦੇ ਹੋ ਸਾਡੇ ਸੱਜੇ ਹੱਥ ਨੇ। 9 ਪੋਕਲੈਨਾਂ ਜਿਹੜੀਆਂ ਨੇ ਉਹ ਲਗਾਤਾਰ ਰਾਤ ਦਿਨ ਰੇਤਾ ਪੁੱਟ ਰਹੀਆਂ ਨੇ, ਮਾਈਨਿੰਗ ਕਰ ਰਹੀਆਂ ਨੇ ਤੇ ਮਾਈਨਿੰਗ ਕਰਕੇ 40 40, 50 50 ਟਨ, 10 10, 11 11 ਸੈਂਕੜੇ ਟਿੱਪਰ 'ਚ ਰੇਤਾ ਪਾ ਕੇ ਉਹ ਇੱਥੋਂ ਜਿਹੜੇ ਆ ਉਹ ਇਹ ਗੱਡੀਆਂ ਕੱਢ ਰਹੇ ਨੇ। ਔਰ ਰੋਜ਼ ਇਹਨਾਂ ਨੇ ਰਿਕਾਰਡਿੰਗ ਕੀਤੀ ਆ, ਪਰਸੋਂ 6 ਤਰੀਕ ਵਾਲੇ ਦਿਨ 191 ਗੱਡੀਆਂ ਦੀ ਰਿਕਾਰਡਿੰਗ ਹੈ ਇਹਨਾਂ ਦੇ ਕੋਲ, ਜਿਹੜੀਆਂ ਇੱਥੋਂ ਗੱਡੀਆਂ ਭਰ ਕੇ ਗਈਆਂ ਨੇ। ਪਹਿਲੀ ਗੱਲ ਆ ਕਿ ਇੰਟਰਨੈਸ਼ਨਲ ਬਾਰਡਰ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ 5 ਕਿਲੋਮੀਟਰ ਦੇ ਅੰਦਰ ਕੋਈ ਮਾਈਨਿੰਗ ਨਹੀਂ ਹੋ ਸਕਦੀ। ਇਹ ਮਾਈਨਿੰਗ ਗੈਰ ਕਾਨੂੰਨੀ ਹੈ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਵੀ।
ਜੀ ਜੀ।
ਇਹਨਾਂ ਦੇ ਕੋਲ ਕੋਈ ਮਾਈਨਿੰਗ ਦੀ ਇਹਨਾਂ ਨੇ ਮਨਜ਼ੂਰੀ ਨਹੀਂ ਲਈ। ਮਾਈਨਿੰਗ ਇਹ ਕਰ ਹੀ ਨਹੀਂ ਸਕਦੇ। ਇਹਨਾਂ ਨੂੰ ਸਿਰਫ ਜੋ ਮੈਨੂੰ ਪਤਾ ਲੱਗਾ ਅਫਸਰਾਂ ਨਾਲ ਗੱਲ ਕਰਕੇ ਕਿ ਦਰਿਆ ਦੀ ਸਫਾਈ ਦੀ ਮਨਜ਼ੂਰੀ ਮਿਲੀ ਆ।
ਜੀ ਜੀ।
ਔਰ ਜਿਹੜੀ ਮਾੜੀ ਗੱਲ ਇਹ ਆ ਕਿ ਇਹ ਇੱਕ ਇੱਕ ਟਿੱਪਰ ਤੇ 40 ਤੋਂ 50 ਟਨ ਰੇਤ ਪਾ ਰਹੇ ਆ, ਜਦੋਂ ਕਿ ਓਵਰਵੇਟ ਤੇ ਸਾਰੇ ਹਿੰਦੁਸਤਾਨ 'ਚ ਹੀ ਸੁਪਰੀਮ ਕੋਰਟ ਨੇ ਮਨਾ ਕੀਤਾ ਵਾ।
ਜੀ ਜੀ।
ਹੁਣ ਇਹ ਸਿੰਗਲ ਰਸਤਾ ਵਾ, ਦੋ ਕਰਮਾਂ ਦਾ ਰਸਤਾ ਵਾ, ਟਰੈਕਟਰ ਵੀ ਲੰਘਦੇ ਨੇ। ਜੇ ਕੱਲ ਨੂੰ ਕੋਈ ਭਾਵਨਾ ਮੰਦਭਾਗੀ ਘਟਨਾ ਵਾਪਰ ਗਈ, ਕੋਈ ਥੱਲੇ ਆ ਗਿਆ ਟਿੱਪਰ ਦੇ, ਤੇ ਉਹਦਾ ਕੀ ਬਣ ਜਾਣਾ ਵਾ, ਇਹ ਤੇ ਤੁਹਾਨੂੰ ਵੀ ਪਤਾ ਵੀ 40 50 ਟਨ ਦੇ ਟਿੱਪਰ ਦੇ ਥੱਲੇ ਆਇਆ ਬੰਦਾ ਕਿੱਦਾਂ ਬਚ ਸਕਦਾ। ਦੂਜੀ ਗੱਲ, ਜਿਸ ਪੁਲ ਦੇ ਉੱਤੇ ਅਸੀਂ ਖਲੋਤੇ ਆ, ਇਹ ਜਿਹੜਾ ਪੁਲ ਆ, ਇਹ ਰਾਵੀ ਦਰਿਆ ਦੇ ਉੱਤੇ ਮਿਲਟਰੀ ਨੇ ਬਣਾਇਆ ਵਾ ਸਾਡੇ ਪਾਰ ਦੇ ਲੋਕਾਂ ਲਈ ਔਰ ਮਿਲਟਰੀ ਦੀ ਆਵਾਜਾਈ ਲਈ। ਇਹ ਬਾਕਸ ਬ੍ਰਿਜ ਆ, ਇਹ ਕੋਈ ਵੈਲ ਟਾਈਪ ਬ੍ਰਿਜ ਨਹੀਂਗਾ। ਇਹਦੇ ਵਿੱਚ ਇਹਦੀ ਕੋਈ ਡੂੰਘਿਆਈ ਨਹੀਂਗੀ। ਇਹ ਸਿਰਫ ਸਿਰਫ 17 18 ਫੁੱਟ ਡੂੰਘਾ ਕਰਕੇ ਤੇ ਪੁਲ ਬਣਾਇਆ ਗਿਆ। ਇਹ ਬਹੁਤ ਕਮਜ਼ੋਰ ਪੁਲ ਆ, ਲਾਈਟ ਵਹੀਕਲਸ ਲਈ ਆ। ਔਰ ਜਦੋਂ ਇੱਥੇ ਰੋਜ਼ ਦੀ 2-200, 3-300 ਗੱਡੀ ਜਿਹੜੀ ਆ ਲੰਘੇਗੀ 40 ਤੋਂ 50 ਟਨ ਲੈ ਕੇ, ਇਹ ਪੁਲ ਫੇਰ ਟੱਟ ਜਾਏਗਾ। 1947 ਤੋਂ ਲੈ ਕੇ ਸਾਡੇ ਵੱਡੇ ਵਡੇਰੇ ਐਸ ਦਰਿਆ ਚੋਂ ਬੇੜੀਆਂ ਰਾਹੀਂ ਲੰਘਦੇ ਰਹੇ ਆ ਤੇ ਜੇ ਇਹ ਪੁਲ ਢਹਿ ਗਿਆ, ਜਿਹੜਾ ਸਾਨੂੰ ਅੱਗੇ ਹੀ 80 ਸਾਲਾਂ, 75 ਸਾਲਾਂ 'ਚ ਮਿਲਿਆ ਹੁਣ, ਤੇ ਉਹ ਜੇ ਪੁਲ ਢੱਠ ਗਿਆ ਤੇ ਅਸੀਂ ਕਿੱਧਰ ਨੂੰ ਜਾਵਾਂਗੇ? ਕੁਝ ਬੰਦੇ ਜਿਹੜੇ ਟਰੱਕ ਡਰਾਈਵਰ ਟਾਈਪ ਆਦਮੀ ਨੇ, ਪੋਕਲੈਨਾਂ ਵਾਲੇ ਨੇ, ਇੱਕ ਜਥੇਬੰਦੀ ਜਿਹਦਾ ਤੁਹਾਨੂੰ ਨਾਮ ਪਤਾ ਵਾ, ਉਹਦਾ ਝੰਡੇ ਲੈ ਕੇ ਉਹਨਾਂ ਨੇ ਮਤਲਬ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ। ਮੈਂ ਨਹੀਂ ਸਮਝਦਾ ਕਿ ਕੋਈ ਵੀ ਕਿਸਾਨ ਯੂਨੀਅਨ ਜਿਹੜੀ ਆ ਉਹ ਇਦਾਂ ਦੀ ਕਾਰਵਾਈ ਕਰ ਸਕਦੀ ਆ। ਇਸ ਕਰਕੇ ਪ੍ਰਸ਼ਾਸਨ ਨੂੰ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਅੱਜ ਅਸੀਂ ਮੌਕਾ ਵੇਖਣ ਆਏ ਆ। ਸਾਡੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਭਜਰਾਜ ਉਹ ਖਨੌਰੀ ਬਾਰਡਰ ਤੇ ਨੇ। ਜੇ ਇਹ ਮਾਈਨਿੰਗ, ਨਜਾਇਜ਼ ਮਾਈਨਿੰਗ ਬੰਦ ਨਾ ਹੋਈ ਤੇ ਅਸੀਂ 2-4 ਦਿਨਾਂ ਦੇ ਵਿੱਚ ਵਿੱਚ ਡੀਸੀ ਦਫ਼ਤਰ ਅੰਮ੍ਰਿਤਸਰ ਦਾ ਤੇ ਐਸਐਸਪੀ ਦਫ਼ਤਰ ਅੰਮ੍ਰਿਤਸਰ ਦਾ ਘਿਰਾਓ ਕਰਾਂਗੇ। ਫਿਰ ਸਰਕਾਰ ਕੋਲ ਜਵਾਬ ਲਾਂਗੇ ਕਿ ਮਤਲਬ ਤੁਸੀਂ ਦੱਸੋ ਵੀ ਇਹ ਮਨਜ਼ੂਰੀ ਕਿੱਦਾਂ ਮਿਲੀ ਹੈ।
ਚਰਨਜੀਤ ਸਿੰਘ ਗਾਲਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਸੂਬਾ ਜਨਰਲ ਸਕੱਤਰ ਪੰਜਾਬ।
ਜੀ।
ਅਸੀਂ ਵੀ ਇਹਨਾਂ ਕਿਸਾਨਾਂ ਨੇ ਸਾਨੂੰ ਬੁਲਾਇਆ, ਕਿਸਾਨਾਂ ਦੇ ਕਰਕੇ ਆਏ ਆ। ਜਿਹੜੇ ਉਹ ਕਿਸਾਨ, ਗਰੀਬ ਕਿਸਾਨ ਜਿਨ੍ਹਾਂ ਦੀ ਸਾਰੀ 50-50 ਸਾਲ ਤੋਂ ਇਹ ਰਾਵੀ ਦਰਿਆ ਦੇ ਵਿੱਚ ਜ਼ਮੀਨਾਂ, ਅੱਜ ਉਹਨਾਂ ਨੇ ਸਰਕਾਰ ਨੂੰ ਗੁਹਾਰ ਲਵਾਈ, ਸਰਕਾਰ ਨੇ ਇੱਕ ਟੈਂਡਰ ਕਰਕੇ ਅੱਜ ਉਹਨਾਂ ਕਿਸਾਨਾਂ ਦੇ ਬਾਰੇ ਸੋਚਿਆ ਕੁਝ ਵੀ ਇੱਕ ਤਾਂ ਦਰਿਆ ਦੀ ਖਲਾਈ ਲੱਗੇ ਕਰਨ, ਦੂਜੀ ਇਹਨਾਂ ਕਿਸਾਨਾਂ ਦੇ ਆ 12 ਕਿੱਲੇ ਦਾ ਮਾਲਕ ਜੇ, ਇਹ ਵਿਚਾਰਾ 400 ਰੁਪਏ ਦਿਹਾੜੀ ਨੂੰ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦਾ।
ਜੀ ਜੀ
ਤੇ ਤੁਸੀਂ ਵੇਖੋ ਵੀ ਇਹਨਾਂ ਬੰਦਿਆਂ ਦਾ ਅੱਜ ਜੇ ਇਹਨਾਂ ਨੂੰ ਕੋਈ ਇਹਨਾਂ ਦੀ ਪੈਲੀ ਦੇ ਵਿੱਚੋਂ ਇਹਨਾਂ ਨੂੰ ਕੁਝ ਮਿਲ ਰਿਹਾ ਤੇ ਅਸੀਂ ਇਹਨਾਂ ਗਰੀਬ ਕਿਸਾਨਾਂ ਦੀ ਮਦਦ ਵਾਸਤੇ ਆਏ ਆ। ਤੇ ਇਹ ਬਿਲਕੁਲ ਕਾਰੋਬਾਰ ਨਹੀਂ ਬੰਦ ਹੋਣਾ ਚਾਹੀਦਾ, ਇਹ ਚੱਲਣਾ ਚਾਹੀਦਾ, ਕਿਉਂਕਿ ਇੱਕ ਸਾਲ ਤੋਂ ਇਹ ਕਾਰੋਬਾਰ ਬੰਦ ਹੋਣ ਕਾਰਨ ਸਾਰਾ ਜਿਹੜਾ ਸਰਕਲ ਤੇ ਇਹ 50-50 ਸਾਲਾਂ ਤੋਂ ਜਿਨ੍ਹਾਂ ਦੀ ਜ਼ਮੀਨ ਡੁੱਬੀ ਆ, ਉਹ ਵਿਚਾਰੇ ਆਪਣੇ ਡੰਗ ਗੁਜ਼ਾਰਾ ਬੱਚਿਆਂ ਦੇ। ਅੱਜ ਮੈਂ ਇਹਨਾਂ ਦੇ ਪਰਿਵਾਰ ਦੇ, ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖੀ ਬੱਚਿਆਂ ਦੇ। ਅੱਜ ਫਿਰ ਮੁਰਝਾਉਣ ਵਾਸਤੇ ਕੁਝ ਸ਼ਰਾਰਤੀ ਅਨਸਰ ਜੇ ਗਲਤ ਕੰਮ ਕਰਦੇ ਤੇ ਬਿਲਕੁਲ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਇਹ ਸਾਰੇ ਗਰੀਬ ਕਿਸਾਨ, ਗੱਡੀਆਂ ਵਾਲੇ ਵੀ ਆ, ਸਾਡੇ ਭਰਾ ਵਾ, ਉਹਨਾਂ ਦੀਆਂ ਕਿਸ਼ਤਾਂ ਟੁੱਟੀਆਂ, ਕਾਰੋਬਾਰ ਸਾਰੇ ਬੰਦ ਆ। ਜੇ ਅੱਜ ਉਹ ਰੁਜ਼ਗਾਰ ਤੇ ਲੱਗੇ ਆ, ਸਾਰਿਆਂ ਦੇ ਰੁਜ਼ਗਾਰ ਵਾਸਤੇ ਇਹ ਠੋਕ ਕੇ ਖੜਾਂਗੇ ਜਿੱਥੋਂ ਤੱਕ ਵੀ ਖੜਨਾ ਪਿਆ। ਜੇ ਪ੍ਰਸ਼ਾਸਨ ਵੀ ਘੇਰਨਾ ਪਿਆ, ਕੋਈ ਖਰਾਬ ਕਰੂਗਾ ਇਹ ਕੰਮ ਦੇ ਵਿੱਚ, ਮਾਈਨਿੰਗ ਜਾਂ ਇਹ ਜਿਹੜਾ ਕੰਮ ਹੋ ਰਿਹਾ ਰੁਕਾਵਟ ਪਾਉਂਦਾ, ਤਾਂ ਅਸੀਂ ਬਿਲਕੁਲ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਡਟ ਕੇ, ਹਰ ਇੱਕ ਅਫਸਰ ਨੂੰ ਜਿਹੜਾ ਖਰਾਬ ਕਰੂਗਾ ਘੇਰਾਂਗੇ।
ਸਰ, ਕੋਈ ਸਰਕਾਰ
ਦੂਜੀ ਧਿਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮਾਈਨਿੰਗ ਹੋ ਰਹੀ ਆ ਸਫਾਈ ਦੇ ਨਾਲ।
ਇਹ ਟੈਂਡਰ ਹੁੰਦੇ ਜੀ ਬਿਲਕੁਲ। ਪਿੱਛੇ ਗੁਰਚੱਕ ਦਾ ਟੈਂਡਰ ਸੀਗਾ, ਉਦੋਂ ਇਹਨਾਂ ਦੇ ਏਰੀਏ ਦਾ ਟੈਂਡਰ ਸੀ, ਇਹਨਾਂ ਦੀਆਂ ਜ਼ਮੀਨਾਂ 'ਚ ਸੀਗੀ। ਇਹ ਦਰਿਆ ਤੋਂ 2 ਕਿੱਲੇ ਹਟਵੀਂ ਰੇਤ ਪੁੱਟ ਕੇ ਗਏ, ਉਦੋਂ ਤਾਂ ਕੋਈ ਇਹ ਧਿਰ ਬੋਲੀ ਨਹੀਂ। ਮੈਂ ਤਾਂ ਉਦੋਂ ਵੀ ਇੱਥੇ ਆਉਂਦੇ ਸੀ, ਗੇੜੇ ਲਾਉਂਦੇ ਸੀਗੇ।
ਨਜਾਇਜ਼ ਮਾਈਨਿੰਗ
ਨਜਾਇਜ਼ ਮਾਈਨਿੰਗ ਨਹੀਂ ਜੀ, ਕੋਈ ਵੀ ਨਜਾਇਜ਼ ਮਾਈਨਿੰਗ ਹੋ ਗਈ ਬਿਲਕੁਲ। ਇਹਦਾ ਟੈਂਡਰ ਹੋਏ, ਬਕਾਇਦਾ ਟੈਂਡਰ ਹੁੰਦੇ ਆ। ਜੇ ਪੁਲ ਦੀ ਗੱਲ ਕਰਦੇ ਮੇਰੇ ਭਰਾ, ਇਹ ਪੁਲ ਇੰਨੇ ਪੱਕੇ ਆ, ਫਿਰ ਬਿਆਸਾ ਦਰਿਆ ਦਾ ਪੁਲ ਵੀ ਬੰਦ ਕਰ ਦੇਣਾ ਚਾਹੀਦਾ। ਉਹਦੇ ਤੋਂ 2 ਕਿੱਲਿਆਂ ਤੋਂ ਰੇਤਾ ਪੁੱਟਣ ਰਹੇ ਹੁੰਦੇ ਆ।
ਤੁਹਾਨੂੰ ਕੀ ਲੱਗਦਾ ਕਿ ਪੁਲ ਦਾ ਕੋਈ ਨੁਕਸਾਨ ਨਹੀਂ?
ਕੋਈ ਨੁਕਸਾਨ ਨਹੀਂ ਜੀ, ਪੁਲ ਦੀ ਬਕਾਇਦਾ ਐਨਓਸੀ ਹੁੰਦੀ ਆ ਪੁਲ ਦੀਆਂ। ਬਿਲਕੁਲ ਜਿਹੜੇ ਇਦਾਂ ਪੁਲ ਡਿੱਗਣ ਲੱਗਣ ਤਾਂ ਫਿਰ ਤਾਂ ਕੰਮ ਗਿਆ। ਇਸ ਕਰਕੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜੇ ਕਾਰੋਬਾਰ ਚਲਾਇਆ ਜੇ ਸਾਡੇ ਗਰੀਬ ਲੋਕਾਂ ਦੇ ਜਾਂ ਗਰੀਬ ਆਪਣੇ ਪਰਿਵਾਰ ਆ ਜਿਹੜੇ ਗੱਡੀਆਂ ਵਾਲੇ ਜਾਂ ਜ਼ਮੀਨਾਂ ਵਾਲੇ, ਜਿਨ੍ਹਾਂ ਦੀਆਂ ਦਰਿਆ 'ਚ 50-50 ਸਾਲਾਂ ਤੋਂ ਜ਼ਮੀਨਾਂ, ਇਹਨਾਂ ਦੇ ਚਿਹਰੇ ਤੇ ਇਦਾਂ ਹੀ ਖੁਸ਼ੀ ਰਹੇ, ਕਾਰੋਬਾਰ ਚਲਾਓ, ਹਰ ਇੱਕ ਬੰਦਾ ਜਿਹੜਾ ਰੱਜ ਕੇ ਰੋਟੀ ਖਾ ਸਕੇ, ਦਿਹਾੜੀਦਾਰ ਮਜ਼ਦੂਰੀ।
ਫਿਲਹਾਲ ਇਹ ਟੈਂਡਰ ਕੌਣ ਚਲਾ ਰਿਹਾ?
ਹਾਂਜੀ, ਇਹ ਜੀ ਮੈਂ ਤਾਂ ਜ਼ਮੀਨਾਂ ਵਾਲਿਆਂ ਵੱਲੋਂ ਆਇਆ, ਟੈਂਡਰ ਕਿਸੇ ਦੇ ਨਾਂ ਤੇ ਵੀ ਆ, ਜੇ ਉਹ ਲੀਗਲ ਪਰਚੀ ਕੱਟ ਕੇ ਸਰਕਾਰੀ ਪਰਚੀ ਨਿਕਲਣ ਦੀ ਆ, ਬਿਲਕੁਲ ਜਾਣ ਡਿਆ ਜੀ, ਬਿਲਕੁਲ ਜੋ ਵੀ ਕੰਮ ਹੈ ਸਹੀ ਹੋਣ ਡਿਆ, ਇਹਨੂੰ ਹੋਣਾ ਚਾਹੀਦਾ।
ਫਿਲਹਾਲ ਕਿਹਦੇ ਨਾਲ?
ਜੇ ਚ ਰੁਕਾਵਟ ਆਊ ਫਿਰ ਸਰਕਾਰ ਦੇ ਨਾਲ ਨਜਿੱਠਾਂਗੇ ਬਿਲਕੁਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮੇਰਾ ਪਿੰਡ ਜੱਟਾ ਹੈ ਜੀ। ਇਹ ਜਿਹੜੀ ਜ਼ਮੀਨ ਦੀ ਗੱਲ ਕਰ ਰਹੇ ਨੇ ਜੀ, ਧਰਮਕੋਟ ਔਰ ਗੁਰਚੱਕ ਦੇ ਲੋਕ ਜਿਹੜੇ ਇਕੱਠੇ ਹੋ ਕੇ ਇੱਥੋਂ ਆਏ ਨੇ ਜੀ ਵੀ ਇਹ ਸਾਡੀਆਂ ਨੇ ਜ਼ਮੀਨਾਂ ਨੇ ਤੇ ਪੁਲ ਨੂੰ ਖਤਰਾ ਆ। ਮੈਂ ਪਹਿਲਾਂ ਤੇ ਇਹਨਾਂ ਨੂੰ, ਇਹ ਸਾਰੇ ਸੂਝਵਾਨ ਨੇ, ਸਭ ਪੜ੍ਹੇ ਲਿਖੇ ਨੇ, ਇਹਨਾਂ ਨੂੰ ਬਿਠਾ ਕੇ ਅਸੀਂ ਪੁੱਛਣਾ ਚਾਹਾਂਗਾ ਵੀ ਪਹਿਲਾਂ ਮੈਨੂੰ ਇਹ ਦੱਸੋ, ਜਿਹੜਾ ਪੁਲ ਸਰਕਾਰ ਨੇ ਜਦੋਂ ਬਣਾਇਆ ਸੀ ਜਾਂ ਪਾਸ ਕੀਤਾ ਸੀ, ਇਹ ਕੱਲੀ ਰੇਤ ਨਾਲ ਤੇ ਬਣਿਆ ਨਹੀਂ। ਜੇ ਅਗਰ ਇਸ ਪੁਲ ਨੂੰ ਖਤਰਾ ਹੈ ਤੇ ਫਿਰ ਪੁਲ ਰਸਤੇ 'ਚ ਕਈ ਆਉਂਦੇ ਨੇ, ਬਿਆਸ ਵਾਲਾ ਹੈ, ਕਈ ਪੁਲ ਨੇ, ਫਿਰ ਸਾਰਿਆਂ ਨੂੰ ਬੰਦ ਕੀਤਾ ਜਾਵੇ। ਦੂਜੇ ਨੰਬਰ ਤੇ ਮੈਂ 50 ਸਾਲ ਤੋਂ ਦੇਖ ਰਿਹਾ, ਆਪਣੇ ਦਾਦਿਆਂ ਪੜਦਾਦਿਆਂ ਨੂੰ ਸੁਣਦਾ ਆ ਰਿਹਾ ਜੀ, ਸਾਡੀ ਇੱਥੇ 15 ਤੋਂ 20 ਕਿੱਲੇ ਜ਼ਮੀਨ ਹੈ ਜਿਹੜੀ ਅੱਜ ਤੱਕ ਅਸੀਂ ਇਹਨੂੰ ਵਾਹ ਕੇ ਨਹੀਂ ਦੇਖਿਆ।
ਅਗਰ ਇਹਦੇ ਵਿੱਚੋਂ ਅੱਜ ਸਾਨੂੰ ਇਸ ਚੀਜ਼ ਦੀ ਆਮਦਨ ਕੋਈ ਸਰਕਾਰ ਦੇ ਜ਼ਰੀਏ ਸਾਡੇ ਤੱਕ ਪਹੁੰਚ ਰਹੀ ਹੈ, ਤੇ ਇਹਦੇ ਵਿੱਚ ਜਿਹੜੀ ਹੈ ਇਹਨਾਂ ਨੂੰ ਕੋਈ ਇਹਦੀ ਚੋਂ ਮੁਸ਼ਕਲ ਨਹੀਂ ਆਉਣੀ ਚਾਹੀਦੀ, ਕਿਉਂਕਿ ਇਸ ਤੋਂ 2-3 ਮਹੀਨੇ ਪਹਿਲਾਂ ਇਹਨਾਂ ਨੇ ਗੁਰਚੱਕ ਵਾਲੀ ਸਾਈਡ ਤੋਂ ਗੁਰਦਾਸਪੁਰ ਹਲਕੇ ਦੇ ਵਿੱਚੋਂ ਮਾਈਨਿੰਗ ਜਿਹੜੀ ਉਹ ਕਰਕੇ ਹਟੇ ਨੇ। ਅਸੀਂ ਤੇ ਇਹਨਾਂ ਨੂੰ ਕੋਈ ਜਾ ਕੇ ਡੱਕਾ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਆਹ ਤੁਸੀਂ ਸੜਕਾਂ ਖਰਾਬ ਕਰ ਰਹੇ ਹੋ ਜਾਂ ਕਿਉਂ ਕਰ ਰਹੇ ਹੋ। ਇਹ ਜੀ ਮੇਰੀ ਆਪਣੀ ਜ਼ਮੀਨ ਹੈ ਜੀ, ਮੈਂ ਆਪਣੀ ਸਹਿਮਤੀ ਦਿੱਤੀ ਹੋਈ ਹੈ ਜੀ ਠੇਕੇਦਾਰਾਂ ਨੂੰ ਸਭ ਨੂੰ ਲਾਗੇ। ਮੈਨੂੰ ਇਸ ਚੀਜ਼ ਦਾ ਆ ਵੀ ਮੇਰੇ ਘਰ ਦੇ ਵਿੱਚ ਜਿਹੜਾ ਆ ਉਹ ਮੇਰੇ ਬੱਚਿਆਂ ਵਾਸਤੇ ਜਿਹੜੀ ਰੋਟੀ ਉਹ ਆ ਰਹੀ ਹੈ, ਮੈਨੂੰ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ ਜੀ।
ਜਾਇਜ਼ ਨਜਾਇਜ਼ ਮੰਗ
ਤੁਸੀਂ ਇਹਨਾਂ ਨੂੰ ਕਹਿ ਸਕਦੇ ਆ, ਤੁਸੀਂ ਦੋ ਬੰਦੇ ਜਾਂ ਤਿੰਨ ਬੰਦੇ ਬੈਠ ਕੇ ਤੁਸੀਂ ਪੂਰੇ ਕਾਗਜ਼ ਉਹਨਾਂ ਦੇ ਚੈੱਕ ਕਰ ਸਕਦੇ ਆ। ਅਗਰ ਇਹਨਾਂ ਨੂੰ ਲੱਗਦਾ ਵੀ ਇਹ ਨਜਾਇਜ਼ ਆ, ਤੇ ਫਿਰ ਸਰਕਾਰ ਨੂੰ ਜਿਹੜੀ ਪਰਚੀ ਜਾ ਰਹੀ ਉਹ ਵੀ ਝੂਠੀ ਹੋਏਗੀ। ਸਰਕਾਰ ਦੀ ਜਿਹੜੀ ਪਰਚੀ ਇਹਨਾਂ ਟਿੱਪਰਾਂ ਨੂੰ ਮਿਲੀ ਜਾ ਰਹੀ ਆ, ਟਿੱਪਰ ਰਸਤੇ 'ਚ ਜਾ ਰਹੇ ਨੇ, ਫਰੀਦਕੋਟ ਤੱਕ ਰੇਤ ਜਿਹੜੀ ਹੈ ਜਾ ਰਹੀ ਆ। ਕਿਤੇ ਵੀ ਰੋਕ ਕੇ ਟਿੱਪਰ ਨੂੰ ਉਹ ਸਕੈਨ ਕਰਕੇ ਉਹਦੀ ਪਰਚੀ ਉਹ ਚੈੱਕ ਕੀਤੀ ਜਾ ਸਕਦੀ ਹੈ ਵੀ ਸਰਕਾਰ ਦੇ ਖਾਤੇ 'ਚੋਂ ਆ ਰਹੀ ਹੈ ਕਿ ਜੇ ਇਹ ਝੂਠੀ ਬਣਾ ਕੇ ਭੇਜੀ ਗਈ ਹੈ ਜੀ।
ਅਭਿਸ਼ੇਕ।
ਇਹ ਮਾਈਨਿੰਗ ਵਿਭਾਗ?
ਹਾਂਜੀ, ਮਾਈਨਿੰਗ।
ਸਰ, ਜੇ ਕਿਸਾਨਾਂ ਦੀ ਇੱਥੇ ਇਕੱਤਰਤਾ ਹੋਈ ਸੀ ਕਿ ਉਹਨਾਂ ਨੂੰ ਸ਼ੱਕ ਜਤਾਇਆ ਜਾ ਰਿਹਾ ਵੀ ਇਹ ਜਿਹੜੀ ਇੱਥੋਂ ਰੇਤਾ ਨਿਕਲੀ ਹੈ, ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਨਹੀਂ, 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 ਬਿਲਕੁਲ ਨਹੀਂ ਜੀ। ਇਹ ਕਿਸਾਨਾਂ ਦੀ ਹੀ ਕੰਸੈਂਟ ਆਈ ਸੀਗੀ, ਜਿਹਦੇ ਇਵਜ਼ ਵਿੱਚ ਇਹ ਕੰਮ ਤਿਆਰ ਕੀਤਾ ਗਿਆ। ਇੱਥੇ ਜਿੰਨੀ ਸਿਲਟ ਅਪ ਹੋਇਆ ਪਿਆ, ਉਹਦੇ ਨਾਲ ਜਿਹੜਾ ਢਾਹ ਲੱਗਦਾ ਆਲੇ ਦੁਆਲੇ ਦੇ ਪਿੰਡਾਂ ਨੂੰ, ਉਹਦੀ ਰਿਪੋਰਟ ਬਣ ਕੇ ਤੇ ਵੱਡੇ ਪੱਧਰ ਤੇ ਸੈਕਟਰੀ ਸਾਹਿਬ ਦੀ ਪੈਰਵਾਈ ਵਿੱਚ ਮੀਟਿੰਗ ਹੋਈ ਸੀਗੀ। ਮੀਟਿੰਗ ਦੇ ਵਿੱਚ ਇਸ ਕੰਮ ਨੂੰ ਪਾਸ ਕੀਤਾ ਗਿਆ, ਡੀਸਿਲਟਿੰਗ ਦੇ ਕੰਮ ਨੂੰ। ਤੇ ਇੱਕ ਲੀਗਲ ਕੰਮ ਆ, ਇਹ ਸਿਰਫ ਇੱਕ ਦਰਿਆ ਦੀ ਖਲਾਈ ਤੇ ਵਾਟਰਵੇ ਵਧਾਉਣ ਲਈ ਜਿਹੜਾ ਇਹ ਕੰਮ ਜਿਹੜਾ ਹੈ ਚਲਾਇਆ ਜਾ ਰਿਹਾ।
ਸਰ, ਉਹ ਕਹਿ ਰਹੇ ਖਲਾਈ ਦੇ ਮਤਲਬ ਬਹਾਨੇ ਹੀ ਮਤਲਬ ਜਿਹੜੀ ਮਾਈਨਿੰਗ ਹੋ ਰਹੀ ਹੈ।
ਬਿਲਕੁਲ ਨਹੀਂ। ਤੁਸੀਂ ਦੇਖ ਲਓ, ਇੱਥੇ ਮੈਂ ਖੜਾ, ਕੈਮਰੇ ਲੱਗੇ ਹੋਏ ਨੇ, ਜੋ ਸਾਡੀਆਂ ਇੰਸਟਰਕਸ਼ਨਸ ਨੇ, ਗਾਈਡਲਾਈਨਸ ਨੇ, ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ। ਕੈਮਰੇ ਦੀ ਰਿਕਾਰਡਿੰਗ ਵੀ ਰੱਖੀ ਜਾ ਰਹੀ ਹੈ। ਹਰ ਟਿੱਪਰ ਦੀ ਜਿਹੜੀ ਆ ਸਰਕਾਰੀ ਪੋਰਟਲ ਦੇ ਉੱਤੇ ਪਰਚੀ ਨਿਕਲਦੀ ਹੈ ਬਕਾਇਦਾ, ਉਹ ਜਿਹੜੀ ਆ ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਜਾਂਦੀ ਹੈ ਤੇ ਕੰਟਰੈਕਟਰ ਕੋਲ ਵੀ ਰਹਿੰਦੀ ਹੈ, ਸਾਡੇ ਰਿਕਾਰਡ ਵਿੱਚ ਵੀ ਹੈ, ਕਦੇ ਵੀ ਕੋਈ ਚੈੱਕ ਕਰ ਸਕਦਾ ਹੈ।